ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਵਿੱਚ ਪ੍ਰੋਫੈਸਰ ਜਸਵਿੰਦਰ ਸ਼ਰਮਾ ਜੀ ਪਹੁੰਚੇ, ਬਹੁਤ ਬਹੁਤ ਧੰਨਵਾਦ। ਲੈਕਚਰਰ ਅਵਤਾਰ ਸਿੰਘ ਜੀ ਪਹੁੰਚੇ ਹੈ, ਬਹੁਤ ਬਹੁਤ ਧੰਨਵਾਦ। ਗੁਰਕੀਰਤ ਸਿੰਘ ਔਲਖ ਪਹੁੰਚਿਆ, ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰੂੰਗਾ ਸਨੇਹਦੀਪ ਕੌਰ ਡਾਕਟਰ ਜੋਗਿੰਦਰ ਸਿੰਘ ਜੀ ਨਿਰਾਲਾ ਦੇ ਬਾਰੇ ਵਿੱਚ ਮਾਣ ਪੱਤਰ ਪੜ੍ਹਨ ਤੇ ਇਹਨਾਂ ਤੋਂ ਬਾਅਦ ਗੁਰਜਿੰਦਰ ਸਿੰਘ ਜੀ ਰਸੀਆ ਆਪਣੇ ਗੀਤ ਲਈ ਰੈਡੀ।
ਨਾ, ਮੈਂ ਆਹੀ ਤਰੰਨਮ ਚ ਪੜੂੰਗਾ, ਗੀਤ ਨਹੀਂ।
ਠੀਕ ਹੈ, ਠੀਕ ਹੈ, ਚਲੋ।
ਪ੍ਰਧਾਨਗੀ ਮੰਡਲ ਜੀ, ਬਾਹਰੋਂ ਆਏ ਮਾਂ ਬੋਲੀ ਪੰਜਾਬੀ ਦੇ ਰਾਖੇ ਸਾਹਿਤਕਾਰ, ਪਿੰਡ ਵਿੱਚੋਂ ਆਏ ਪਤਵੰਤੇ ਸੱਜਣ ਅਤੇ ਮੇਰੇ ਵੀਰੋ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਨਾਲ ਮਾਂ ਬੋਲੀ ਨੂੰ ਸਮਰਪਿਤ ਡਾਕਟਰ ਜੋਗਿੰਦਰ ਸਿੰਘ ਨਿਰਾਲਾ ਜੀ ਦੀ ਜੀਵਨੀ ਨਾਲ ਸੰਬੰਧਿਤ ਗੱਲਾਂ ਸਾਂਝੀਆਂ ਕਰਾਂਗੀ। ਡਾਕਟਰ ਜੋਗਿੰਦਰ ਸਿੰਘ ਨਿਰਾਲਾ ਸਾਹਿਤਕ ਦੇ ਆਲੋਚਨਾਤਮਕ ਤੇ ਕਹਾਣੀ ਦੇ ਖੇਤਰ ਵਿੱਚ ਉੱਪਰਲੇ ਉਂਗਲਾਂ ਤੇ ਗਿਣੇ ਜਾਣ ਵਾਲੇ ਨਾਵਾਂ ਵਿੱਚੋਂ ਇੱਕ ਹੈ। ਉਹਨਾਂ ਦੀ ਵਿੱਦਿਅਕ ਯੋਗਤਾ B Ed, M A Punjabi, M A Angrezi, P H D ਹੈ। ਉਹ ਫੌਜ ਵਿੱਚ ਵਾਇਰਲੈਸ ਆਪਰੇਟਰ ਦੋ ਸਾਲ ਰਹੇ। ਕੁਝ ਸਮਾਂ ਪੰਜਾਬ ਸਰਕਾਰ ਦੇ ਮਹਿਕਮੇ ਫੂਡ ਸਪਲਾਈ ਅਤੇ ਬਿਜਲੀ ਬੋਰਡ ਵਿੱਚ ਵੀ ਨੌਕਰੀ ਕੀਤੀ। ਕੁਝ ਸਮਾਂ ਪ੍ਰਾਈਵੇ ਪ੍ਰਾਈਵੇਟ ਸਕੂਲ 'ਚ ਮਾਸਟਰੀ ਦੀ ਨੌਕਰੀ ਵੀ ਕੀਤੀ। ਉਹ ਪ੍ਰੋਫੈਸਰ ਭਾਸ਼ਾਵਾਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਰਹੇ ਅਤੇ ਬਤੌਰ ਪ੍ਰਿੰਸੀਪਲ ਨੌ ਸਾਲ ਤਾਰਿਕ ਕਾਲਜ ਆਫ ਐਜੂਕੇਸ਼ਨ ਰਾਜੌਰੀ, ਜੰਮੂ ਕਸ਼ਮੀਰ ਵਿਖੇ ਵੀ ਸੇਵਾ ਨਿਭਾਈ। ਉਹਨਾਂ ਦਾ ਝੁਕਾਅ ਨਕਸਲਾਈਟ ਮੂਵਮੈਂਟ ਵੱਲ ਹੋ ਗਿਆ, ਜਿਸ ਕਰਕੇ ਉਹ ਪੰਜਾਬ ਸਰਕਾਰ ਦੀ ਅੱਖ ਵਿੱਚ ਰੜਕਣ ਲੱਗ ਪਏ ਅਤੇ ਉਹਨਾਂ ਨੂੰ ਪੰਜਾਬ ਛੱਡ ਯੂਪੀ ਵਿਖੇ ਰਹਿਣਾ ਪਿਆ। ਡਾਕਟਰ ਨਿਰਾਲਾ ਨੇ ਉੱਨੀ ਸਾਲ ਦੀ ਉਮਰ ਵਿੱਚ ਕਾਕੜੇ ਦਾ ਬੇਰ ਨਾਂ ਦੀ ਕਹਾਣੀ ਸੰਗ੍ਰਹਿ ਦੀ ਸੰਪਾਦਨਾ ਕੀਤੀ ਤੇ ਉਹਨਾਂ ਦਾ ਪਲੇਠਾ ਕਹਾਣੀ ਸੰਗ੍ਰਹਿ ਪਰਿਸਥਿਤੀਆਂ ਉੱਨੀ ਸੌ ਅਠਾਹਠ ਵਿੱਚ ਛਪਿਆ ਸੀ। ਫਿਰ ਉਹਨਾਂ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਉਹਨਾਂ ਦੋ ਦਰਜਨਾਂ ਦੇ ਕਰੀਬ ਮਾਂ ਬੋਲੀ ਪੰਜਾਬੀ ਦੀ ਝੋਲੀ ਪੁਸਤਕਾਂ ਪਾਈਆਂ ਹਨ ਅਤੇ ਦੋ ਸੌ ਤੋਂ ਵੱਧ ਖੋਜ ਪੱਤਰ ਲਿਖੇ ਹਨ। ਡਾਕਟਰ ਨਿਰਾਲਾ ਨੇ ਹਿੰਦੀ ਭਾਸ਼ਾ ਵਿੱਚ ਵੀ ਕਿਤਾਬਾਂ ਲਿਖੀਆਂ। ਯਥਾਰਥਵਾਦੀ ਕਹਾਣੀਕਾਰ ਡਾਕਟਰ ਜੋਗਿੰਦਰ ਸਿੰਘ ਨਿਰਾਲਾ ਨੇ ਜਿੱਥੇ ਪਹਾ ਪੰਜਾਬੀ ਕਹਾਣੀ ਵਿੱਚ ਪ੍ਰਸਿੱਧੀ ਤਾਂ ਖੱਟੀ ਹੈ, ਉੱਥੇ ਆਲੋਚਨਾਤਮਕ ਖੇਤਰ ਵਿੱਚ ਵੀ ਉਹਨਾਂ ਦਾ ਨਾਂ ਅਦਬ ਨਾਲ ਲਿਆ ਜਾਂਦਾ ਹੈ। ਡਾਕਟਰ ਨਿਰਾਲਾ ਸਾਹਿਬ ਮੁਹਾਂਦਰਾ ਮੈਗਜ਼ੀਨ ਦੇ ਪਹਿਲੇ ਸੰਪਾਦਕ ਰਹੇ, ਅੱਜ ਕੱਲ੍ਹ ਮੁੱਖ ਸੰਪਾਦਕ ਹਨ। ਉਹ ਲਿਖਾਰੀ ਸਭਾ ਬਰਨਾਲਾ ਦੇ ਮੋਢੀ ਮੈਂਬਰ ਵਿੱਚ ਹਨ। ਉਹ ਸਭਾ ਦੇ ਪ੍ਰਧਾਨ ਤੇ ਹੋਰ ਉੱਚ ਅਹੁਦਿਆਂ 'ਤੇ ਰਹੇ। ਪੰਜਾਬੀ ਸਾਹਿਤਕ ਅਕਾਦਮੀ ਲੁਧਿਆਣਾ ਦੇ ਸਰਗਰਮ ਮੈਂਬਰ ਤੇ ਮੀਤ ਪ੍ਰਧਾਨ ਵੀ ਰਹੇ। ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦੇ ਸੀਨੀਅਰ ਮੀਤ ਪ੍ਰਧਾਨ ਹਨ। ਡਾਕਟਰ ਨਿਰਾਲਾ ਜੀ ਨੂੰ ਉਹਨਾਂ ਦੇ ਮਹੱਤਵਪੂਰਨ ਕੰਮ ਕਰਕੇ ਉਹਨਾਂ ਨੂੰ ਇਨਾਮ, ਮਾਨ ਸਨਮਾਨ ਸੰਸਥਾਵਾਂ, ਕਲੱਬਾਂ, ਸਾਹਿਤ ਸਭਾਵਾਂ ਵੱਲੋਂ ਬਹੁਤ ਮਿਲੇ। ਉਹਨਾਂ ਨੇ ਆਪ ਵੀ ਆਪਣੀ ਮਰਹੂਮ ਪਤਨੀ ਹਰਲਾਭ ਕੌਰ ਦੀ ਯਾਦ ਵਿੱਚ ਸਾਹਿਤਕ ਅਵਾਰਡ ਵੀ ਸ਼ੁਰੂ ਕੀਤਾ ਹੋਇਆ ਹੈ, ਜੋ ਹਰ ਵਾਰ ਇੱਕ ਲੇਖਿਕਾ ਨੂੰ ਦਿੱਤਾ ਜਾਂਦਾ ਹੈ। ਅੱਜ ਮਿਤੀ ਤੀਹ ਨਵੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਧਰਮਸ਼ਾਲਾ ਪੱਤੀ ਜੱਸਾ ਮੱਸਾ ਪਿੰਡ ਰਾਮਪੁਰਾ ਵਿਖੇ ਡਾਕਟਰ ਜੋਗਿੰਦਰ ਸਿੰਘ ਨਿਰਾਲਾ ਨੂੰ ਉਹਨਾਂ ਦੀਆਂ ਉਮਰ ਭਰ ਦੀਆਂ ਪ੍ਰਾਪਤੀਆਂ ਤੋਂ ਮਾਲਵਾ ਪੰਜਾਬੀ ਸਾਹਿਤ ਸਭਾ ਰਜਿਸਟਰਡ ਰਾਮਪੁਰਾ ਫੂਲ ਬਠਿੰਡਾ ਕੁਲਵੰਤ ਸਿੰਘ ਵਿਰਕ ਅਵਾਰਡ ਨਾਲ ਸਨਮਾਨਿਤ ਕਰਕੇ ਮਾਣ ਮਹਿਸੂਸ ਕਰ ਰਹੀ ਹੈ। ਧੰਨਵਾਦ।